ਸਤਿ ਸ੍ਰੀ ਅਕਾਲ ਵੀ ਚੋਬਰੋ, ਅੱਜ ਹੈਗੀ ਆ ਪੰਜਾਬ ਬੰਦ ਦੀ ਕਾਲ, ਤਾਂ ਕਰਕੇ ਬਈ ਕੰਮਕਾਰ ਤਾਂ ਕੋਈ ਹੈ ਨਹੀਂਗਾ, ਵਿਹਲੇ ਸਟੈਂਡ ਤੇ ਖੜੇ ਸੀਗੇ। ਇੱਥੇ 4 ਕੁ ਵਜੇ ਥੋੜਾ ਸਿਸਟਮ ਸਹੀ ਜਿਹਾ ਹੋ ਗਿਆ, ਮਤਲਬ ਖੁੱਲ੍ਹ ਜੀ ਮਿਲ ਗਈ ਸੀਗੀ ਤੇ ਆਪਾਂ ਫਿਰ ਚੱਲੇ ਆ ਅਰਬਾਨੀਆ ਗੱਡੀ ਨਾਲ ਅੰਮ੍ਰਿਤਸਰ। ਵੈਸੇ ਤਾਂ ਬਾਈ ਡਰੋਪ ਕਰਕੇ ਆ ਜਾਣਾ ਸੀ, ਪਰ ਉੱਥੇ ਜਾ ਕੇ ਸਵਾਰੀ ਦਾ ਪਲਾਨ ਹੀ ਚੇਂਜ ਹੋ ਗਿਆ। ਫਿਰ ਤੁਹਾਨੂੰ ਦੱਸਦਾ ਸਾਰਾ ਸਿਸਟਮ ਕੀ ਬਣਿਆ। ਤਾਂ ਪਾਇਲਟ ਸਾਹਿਬ ਨੇ ਸਵਾਰੀ ਪਿਕ ਕਰ ਲਈ ਆ ਤਾਂ ਆਪਾਂ ਨੂੰ ਗੱਡੀ ਹੈਂਡ ਓਵਰ ਕਰਨੀ ਆ ਮਕਸੂਦਾ ਬਾਈਪਾਸ ਤੇ। ਤਾਂ ਬਾਈ ਫਿਰ ਆਪਾਂ ਵੀ ਮਕਸੂਦਾ ਬਾਈਪਾਸ ਗੱਡੀ ਕੋਲ ਪਹੁੰਚ ਚੁੱਕੇ ਆ। ਅਰਬਾਨੀਆ 17 ਸੀਟਾਂ ਵਾਲੀ ਗੱਡੀ ਆ ਬਾਈ ਇਹ। ਤਾਂ ਬਾਈ ਪਾਇਲਟ ਸਾਹਿਬ ਜਿਹੜੀ ਗੱਡੀ 'ਚ ਆਪਾਂ ਆਏ ਆ, ਉਸੇ ਗੱਡੀ 'ਚ ਬਾਈ ਜੀ ਹੁਣ ਨੇ ਵਾਪਸ ਤੁਰ ਪੈਣਾ ਵਾ। ਤਾਂ ਬਾਈ ਗੱਡੀ 'ਚ ਜਿਹੜੀ ਫੈਮਿਲੀ ਆ ਉਹ ਦਿੱਲੀ ਤੋਂ ਆ ਤੇ ਪੰਜਾਬ ਘੁੰਮਣ ਆਏ ਹੋਏ ਆ, ਅੰਮ੍ਰਿਤਸਰ ਡਰੋਪ ਕਰਨਾ ਵਾ ਇਹਨਾਂ ਨੂੰ। ਤਾਂ ਬਾਈ ਆਪਣੀ ਸਵਾਰੀ ਜੀ ਕਹਿੰਦੇ ਭੁੱਖ ਲੱਗੀ ਆ, ਕਿਤੇ ਰਸਤੇ ਵਿੱਚ ਬਰਗਰ ਕਿੰਗ ਜਾਂ ਮੈਕਡੀ ਵਗੈਰਾ ਤੇ ਰੋਕ ਲਿਓ ਗੱਡੀ। ਤਾਂ ਬਾਈ ਵੈਸੇ ਇੱਕ ਗੱਲ ਆ, ਜਲੰਧਰ ਤੋਂ ਲੈ ਕੇ ਅੰਮ੍ਰਿਤਸਰ ਤੁਹਾਨੂੰ ਹਰੇਕ ਇੰਟਰਨੈਸ਼ਨਲ ਫਾਸਟ ਫੂਡ ਬ੍ਰਾਂਡ ਮਿਲ ਜੂਗਾ, ਬਰਗਰ ਕਿੰਗ, ਮੈਕਡੀ ਵਗੈਰਾ ਵਗੈਰਾ। ਤੇ ਆਹ ਸਾਰੀਆਂ ਬ੍ਰਾਂਚਾਂ ਬਾਈ ਦੇਖਦੇ ਦੇਖਦੇ ਬਣੀਆਂ ਵਾ 2-3 ਸਾਲਾਂ ਦੇ ਅੰਦਰ ਅੰਦਰ। ਪਹਿਲਾਂ ਬਸ 2-3 ਢਾਬੇ ਹੁੰਦੇ ਸੀਗੇ ਫੇਮਸ। ਅੱਜ ਦੀ ਡੇਟ 'ਚ ਬਾਈ ਸਵਾਰੀ ਆਪ ਹੀ ਕਹਿ ਜਾਂਦੀ ਆ ਬਰਗਰ ਕਿੰਗ ਜਾਂ ਮੈਕਡੀ ਵਗੈਰਾ ਤੇ ਰੋਕ ਲਿਓ ਭਾਜੀ, ਭੁੱਖ ਲੱਗੀ ਹੋਈ ਆ। ਤਾਂ ਬਾਈ ਆਪਾਂ ਗੱਡੀ ਦੀ ਪਹਿਲੀ ਬ੍ਰੇਕ ਮਾਰੀ ਆ ਢਿਲਵਾਂ ਟੋਲ ਤੇ। ਇੱਥੇ ਬਈ ਮੈਕਡੀ, ਬਰਿਸਟਾ ਵਾਲਿਆਂ ਨੇ ਆਪਣੀਆਂ ਹੱਟੀਆਂ ਖੋਲੀਆਂ ਹੈ, 2-3 ਬ੍ਰਾਂਡ ਹੈਗੇ ਆ ਇੰਟਰਨੈਸ਼ਨਲ। ਪਾਰਕਿੰਗ ਵਗੈਰਾ ਬਾਈ ਸੁੱਖ ਨਾਲ ਖੁੱਲੀ ਆ। ਬਾਈ ਇਹ ਜਿਹੜੇ ਇੰਟਰਨੈਸ਼ਨਲ ਬ੍ਰਾਂਡ ਆ, ਜਦੋਂ ਆਪਣਾ ਸ਼ੋਰੂਮ ਖੋਲਦੇ ਆ ਪਾਰਕਿੰਗ ਦਾ ਵੀ ਧਿਆਨ ਰੱਖਦੇ ਆ, ਪਹਿਲਾਂ ਲੈਂਦੇ ਆ ਸਗੋਂ ਪਾਰਕਿੰਗ। ਤਾਂ ਬਾਈ ਹੁਣ ਰੁਕੇ ਤਾਂ ਹੈਗੇ ਅਸੀਂ, ਫਿਰ ਅਸੀਂ ਵੀ ਸਲਾਹ ਕਰਕੇ ਵੜ ਗਏ ਅੰਦਰ ਕੁਝ ਖਾਣ ਲਈ। ਖਾਣਾ ਕੀ ਆ ਚੋਬਰਾਂ ਨੇ, ਬਸ ਬਰਗਰ ਹੀ ਖਾਣਾ ਹੁੰਦਾ ਜਾਂ ਫਰੈਂਚ ਫਰਾਈਜ਼ ਲੈ ਲਾਂਗੇ ਥੋੜੀਆਂ ਬਹੁਤੀਆਂ ਨਾਲ ਕੋਂਬੋ 'ਚ ਜਿਹੜੀਆਂ ਮਿਲਦੀਆਂ। ਤਾਂ ਲਓ ਵੀ ਆਰਡਰ ਆਪਣਾ ਆ ਚੁੱਕਾ ਵਾ ਤੇ ਬਰਗਰ ਵਗੈਰਾ ਖਾਣ ਤੋਂ ਬਾਅਦ ਆਪਾਂ ਰੈਡੀ ਆ ਬਾਈ। ਤੇ 5-7 ਮਿੰਟ ਬਾਅਦ ਆਪਣੀ ਸਵਾਰੀ ਵੀ ਆ ਚੁੱਕੀ ਸੀ ਤੇ ਸਫ਼ਰ ਦੁਬਾਰਾ ਤੋਂ ਕੰਟੀਨਿਊ ਕਰਤਾ ਵਾ ਆਪਾਂ। ਤੇ ਲਓ ਵੀ ਰਮਤੇ ਰਮਤੇ ਆਪਾਂ ਅੰਮ੍ਰਿਤਸਰ ਪਹੁੰਚ ਗਏ ਆ। ਤਾਂ ਬਾਈ ਵੈਸੇ ਤਾਂ ਆਪਣੀ ਸਵਾਰੀ ਨਾਲ ਗੱਲ ਹੋਈ ਸੀ ਕਿ ਹੋਟਲ ਡਰੋਪ ਕਰਕੇ ਵਾਪਸ ਆ ਜਾਣਾ ਸੀ, ਮਤਲਬ ਓਨਲੀ ਡਰੋਪ ਆ, ਪਰ ਬਾਈ ਜੀ ਹੁਣ ਦਾ ਅਚਾਨਕ ਪਲਾਨ ਬਣ ਗਿਆ, ਮਤਲਬ ਸਵਾਰੀ ਦਾ ਅਚਾਨਕ ਪਲਾਨ ਬਣ ਗਿਆ ਤਾਂ ਅੰਮ੍ਰਿਤਸਰ ਗੋਲਡਨ ਟੈਂਪਲ ਵੀ ਜਾਣਾ ਵਾ। ਤਾਂ ਕਰਕੇ ਬਾਈ ਅਸੀਂ ਮਨਾ ਨਹੀਂ ਕੀਤਾ, ਮੈਂ ਕਿਹਾ ਚਲੋ ਥੋੜੇ ਬਹੁਤਾ ਐਡਜਸਟ ਕਰ ਲਾਂਗੇ। ਤਾਂ ਫੇਰ ਬਾਈ ਗੱਡੀ ਆਪਾਂ ਸਿੱਧੀ ਰੋਕੀ ਆ ਕੇ ਅੰਮ੍ਰਿਤਸਰ ਗੋਲਡਨ ਟੈਂਪਲ ਦੀ ਪਾਰਕਿੰਗ 'ਚ। ਬਾਈ ਲਗਭਗ 90 ਤੋਂ 95% ਗੱਡੀਆਂ ਅੱਜ ਦੀ ਡੇਟ ਵਿੱਚ ਆਹੀ ਪਾਰਕਿੰਗ 'ਚ ਆ ਕੇ ਰੁਕਦੀਆਂ ਵਾ, ਕਿਉਂਕਿ ਬਾਈ ਸਿੱਧਾ ਪੁਲ ਆਉਂਦਾ ਵਾ ਜਿਹੜਾ ਸਿੱਧਾ ਪਾਰਕਿੰਗ ਤੱਕ ਜਾਂਦਾ ਵਾ, ਇਹ ਬਹੁਤ ਫਾਇਦਾ ਹੋ ਜਾਂਦਾ। ਨਹੀਂ ਤਾਂ ਆਸੇ-ਪਾਸੇ ਜੇ ਪਾਰਕਿੰਗ ਲੈਣੀ ਹੈ ਥੋੜਾ ਬਹੁਤਾ ਤੁਹਾਨੂੰ ਗਲੀਆਂ ਵਿੱਚ ਦੀ ਜਾਣਾ ਪੈਣਾ। ਕਹਿਣ ਦਾ ਭਾਵ ਆ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਰੋਡ ਥੋੜਾ ਕੰਜਸਟਡ ਆ, ਮਤਲਬ ਗਲੀਆਂ ਜਿਹੀਆਂ ਵਾ, ਸਿਸਟਮ ਇਦਾਂ ਦਾ ਆ ਕੁਛ। ਬਾਈ ਵੈਸੇ ਇਹ ਪਾਰਕਿੰਗ ਦੇ 4-5 ਫਲੋਰ ਆ, ਪਰ ਅਸੀਂ ਸਭ ਤੋਂ ਉੱਪਰ ਆਪਣੀ ਗੱਡੀ ਲੈ ਆਂਦੀ ਸੀ ਤਾਰਿਆਂ ਦੀ ਲੋਏ ਵਿੱਚ। ਤੇ ਬਾਈ ਗੱਡੀ ਪਾਰਕ ਕਰਨ ਤੋਂ ਬਾਅਦ ਸਵਾਰੀ ਆਪਣੀ ਜਾ ਚੁੱਕੀ ਆ ਮੱਥਾ ਟੇਕਣ ਲਈ। ਤੇ ਬਾਈ ਆਪਾਂ ਸਟੋਰੀ ਪਾਈ ਸੀ ਕਿ ਤਾਂ ਆਪਣੀ ਸਟੋਰੀ ਦੇਖ ਕੇ ਆ ਬਾਈ ਆਪਾਂ ਨੂੰ ਮਿਲਣ ਆ ਗਿਆ, ਕੁਦਰਤੀ ਇਹ ਵੀ ਇਸੇ ਪਾਰਕਿੰਗ 'ਚ ਸੀਗਾ। ਬਾਈ ਵੈਸੇ ਤਾਂ ਵੀਰ ਪਾਰਕਿੰਗ ਨੂੰ ਐਗਜ਼ਿਟ ਕਰ ਗਿਆ ਸੀਗਾ, ਪਰ ਆਪਣੇ ਕਰਕੇ ਬਾਈ ਮੁੜ ਕੇ ਆਇਆ। ਬਾਈ ਇਹ ਵਾਲੇ ਪਿਆਰ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਭਰਾ ਇਦਾਂ ਹੀ ਪਿਆਰ ਕਰਦੇ ਰਹੋ। ਬਾਕੀ ਲਵ you ਆ। ਨਵਾਂ ਸਾਲ ਚੜ੍ਹ ਚੁੱਕਾ ਵਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਬਾਕੀ ਨਵੇਂ ਸਾਲ ਦੀਆਂ। ਤੇ ਮੈਂ ਕਿਹਾ ਬਾਈ ਆਇਆ ਤਾਂ ਹੈਗਾ ਵਾ ਸਾਡਾ, ਚਾਹ ਪੀਣ ਨੂੰ ਦਿਲ ਕਰਦਾ ਸੀ, ਤਾਂ ਕਰਕੇ ਬਾਈ ਨੂੰ ਨਾਲ ਲੈ ਕੇ ਆਪਾਂ ਚਾਹ ਪੀਣ ਲਈ ਚੱਲੇ ਆ ਬੱਸ ਸਟੈਂਡ ਦੇ ਕੋਲ। ਅੱਜ ਬਾਈ ਠੰਡ ਵੀ ਬਹੁਤ ਆ। ਤੇ ਬਾਈ ਚਾਹ ਵਗੈਰਾ ਪੀਣ ਤੋਂ ਬਾਅਦ ਆਪਾਂ ਫਿਰ ਤੋਂ ਵਾਪਸ ਆਪਣੀ ਗੱਡੀ ਕੋਲ ਪਹੁੰਚ ਚੁੱਕੇ ਸੀਗੇ। ਤੇ ਬਾਈ ਜੀ ਹੁਣਾਂ ਦੀ ਸਵਾਰੀ ਦਾ ਆ ਚੁੱਕਾ ਵਾ ਫੋਨ, ਤੇ ਤਾਂ ਕਰਕੇ ਵੀਰ ਤੇ ਚੱਲਾ ਵਾ ਆਪਣੇ ਗੇੜੇ ਤੇ, ਪਰ ਸਾਨੂੰ ਹਜੇ ਵੇਟ ਕਰਨੀ ਪੈਣੀ ਆ। ਤੇ ਲਓ ਵੀ ਬਾਈ 10 ਕੁ ਮਿੰਟ ਬਾਅਦ ਆਪਣੀ ਵੀ ਸਵਾਰੀ ਪਹੁੰਚ ਚੁੱਕੀ ਸੀਗੀ। ਤੇ ਬਾਈ ਸਵਾਰੀ ਕਹਿੰਦੀ ਡਰੋਪ ਹਜੇ ਵੀ ਨਹੀਂ ਕਰਨਾ, ਹੁਣ ਪਲਾਨ ਬਣ ਗਿਆ ਵਾ ਮੱਖਣ ਢਾਬੇ ਤੇ ਰੋਟੀ ਖਾਣ ਦਾ। ਚਲੋ ਅਸੀਂ ਕਿਹਾ ਫਿਰ ਰੋਟੀ ਦਾ ਮਾਮਲਾ ਬਾਈ ਇਹ ਵੀ ਇੱਛਾ ਪੂਰੀ ਕਰ ਦਿੰਨੇ ਆ। ਤੇ ਫਿਰ ਬਾਈ ਗੱਡੀ ਆਪਾਂ ਪੱਟ ਕੇ ਲੈ ਆਂਦੀ ਆ ਮੱਖਣ ਢਾਬੇ। ਬਾਈ ਅੰਮ੍ਰਿਤਸਰ ਦਾ ਮਸ਼ਹੂਰ ਢਾਬਾ ਵਾ ਇਹ ਵਾਲਾ, ਸਪੈਸ਼ਲ ਨਾਨ ਵੈਜੀਟੇਰੀਅਨ। ਤੇ ਬਾਈ ਪਤਾ ਨਹੀਂ, ਮੈਨੂੰ ਵੀ ਲੱਗਦਾ ਅੰਮ੍ਰਿਤਸਰ ਸ਼ਹਿਰ ਵਿੱਚ ਬਾਈ ਨਾਨ ਵੈਜ ਬਹੁਤ ਲੋਕੀ ਖਾਂਦੇ ਆ, ਬਹੁਤ ਜ਼ਿਆਦਾ ਖਾਂਦੇ ਬਾਈ। ਬਾਈ ਮੈਨੂੰ ਇਦਾਂ ਲੱਗਦਾ ਵਾ, ਬਾਕੀ ਤੁਸੀਂ ਕਮੈਂਟ 'ਚ ਆਪਣੀ ਰਾਏ ਦੱਸੋ। ਖਾਣ ਪੀਣ ਦੇ ਮਾਮਲੇ 'ਚ ਤੁਹਾਨੂੰ ਪਤਾ ਅੰਮ੍ਰਿਤਸਰ ਇੱਕ ਨੰਬਰ ਆ। ਤੇ ਬਾਈ ਸਵਾਰੀ ਡਰੋਪ ਕਰਨ ਤੋਂ ਬਾਅਦ ਆਪਣੀ ਗੱਡੀ ਦੇ ਵੀ ਡਿਨਰ ਦਾ ਟਾਈਮ ਹੋ ਗਿਆ ਸੀ, ਤਾਂ ਕਰਕੇ ਗੱਡੀ ਆਪਾਂ ਪੈਟਰੋਲ ਪੰਪ ਤੇ ਲਾਤੀ ਆ।
ਵੀ ਬਾਈ ਅਰਬਾਨੀਆ ਗੱਡੀ ਦਾ ਡੀਜ਼ਲ ਇੱਥੋਂ ਪੈਂਦਾ ਆ, ਢੱਕਣ ਜਿਹਾ ਖੁੱਲ ਕੇ।
2010 ਦਾ ਡੀਜ਼ਲ।
ਹਾਂ, ਡੀਜ਼ਲ ਪਲੱਸ ਪੈਟਰੋਲ ਇਕੱਠੇ ਇਕੱਠੇ ਪਾਉਣੇ ਆ। ਮਜ਼ਾਕ ਕਰਦਾ ਭਰਾਵਾ ਜੀ, ਡੀਜ਼ਲ ਹੀ ਪਾਉਣਾ।
ਤੇ ਬਾਈ ਡੀਜ਼ਲ ਭਰਾਉਣ ਤੋਂ ਬਾਅਦ ਲਗਭਗ 1.5 ਘੰਟਾ ਵੇਟ ਕਰਨ ਤੋਂ ਬਾਅਦ ਸਵਾਰੀ ਆਪਣੀ ਬਾਹਰ ਆ ਚੁੱਕੀ ਆ ਡਿਨਰ ਵਗੈਰਾ ਕਰਕੇ। ਤਾਂ ਹੁਣ ਬਾਈ ਕੰਮ ਰਹਿ ਗਿਆ ਬਸ ਡਰੋਪ ਹੀ ਕਰਨਾ ਵਾ। ਹੋਟਲ ਇੱਥੋਂ 2-3 ਕਿਲੋਮੀਟਰ ਹੀ ਆ, ਬਸ ਲਾਗੇ ਹੀ ਆ, 5 ਮਿੰਟਾਂ ਦਾ ਰਸਤਾ। ਤੇ ਲਓ ਵੀ ਬਾਈ ਫਾਈਨਲੀ ਆਪਾਂ ਰਮਤੇ ਰਮਤੇ ਹੋਟਲ ਵੀ ਪਹੁੰਚ ਗਏ ਜਿੱਥੇ ਸਵਾਰੀ ਨੂੰ ਡਰੋਪ ਕਰਨਾ ਵਾ। ਬੜਾ ਉਂਤਰਾ ਜਿਹਾ ਨਾਮ ਆ ਬਾਈ, ਬੋਗਨ ਵਿਲਾ, ਜਿੱਥੇ ਡਰੋਪ ਕਰਨਾ ਵਾ ਸਵਾਰੀ ਨੂੰ। ਤੇ ਬਾਈ ਲੋਕੇਸ਼ਨ ਤੇ ਪਹੁੰਚ ਕੇ ਹੁਣ ਮੇਨ ਕੰਮ ਰਹਿ ਗਿਆ ਵਾ ਸਵਾਰੀ ਦੇ ਸਮਾਨ ਉਤਾਰਨ ਦਾ।
ਚੋਬਰ ਕਹਿੰਦੇ ਚੜ ਗਿਆ ਵਾ ਛੱਤ ਤੇ, ਤੇ ਮੇਨ ਕੰਮ ਆ ਗਿਆ ਡਰਾਈਵਰਾਂ ਦਾ। ਤਰਪਾਲ ਲਾਉਣੀ ਪੈਂਦੀ ਕਿਉਂਕਿ ਝਰੀਟਾਂ ਪੈ ਜਾਣੀਆਂ, ਗੱਡੀ ਹੈ ਨਵੀਂ ਆ ਆਪਣੀ। ਤੇ ਟੈਚੀਆਂ 'ਚ ਇਦਾਂ ਵਾ ਜਿੱਦਾਂ ਬੰਦੇ ਵੱਢ ਕੇ ਪਾਏ ਹੁੰਦੇ, ਇੰਨੇ ਭਾਰੇ ਹੁੰਦੇ।
ਤੇ ਬਾਈ ਮੇਨ ਕੰਮ ਇਹੀ ਹੁੰਦਾ ਟੈਚੀ ਲਾਹੁਣ ਵਾਲਾ, ਤਾਂ ਕਰਕੇ ਬਾਈ ਦੋ ਬੰਦੇ ਚਾਹੀਦੇ ਆ ਇਹ ਗੱਡੀ ਤੇ ਸਮਾਨ ਵਗੈਰਾ ਉਤਾਰਨ ਲਈ, ਉੱਪਰੋਂ ਫੜਨਾ ਹੁੰਦਾ ਵਾ। ਤੇ ਸਮਾਨ ਵਗੈਰਾ ਉਤਾਰਨ ਤੋਂ ਬਾਅਦ, ਰੱਸੇ ਵਗੈਰਾ ਸਾਂਭਣ ਤੋਂ ਬਾਅਦ ਫਾਈਨਲੀ ਆਪਾਂ ਬਾਈ ਵਾਪਸ ਚੱਲੇ ਆ ਜਲੰਧਰ ਵੱਲ ਨੂੰ। ਖਾਲੀ ਜਾਣੀ ਆ ਗੱਡੀ ਇੱਥੋਂ।
ਅੰਮ੍ਰਿਤਸਰ ਇੱਕ ਗੱਲ ਦੇਖੀ ਬਾਈ, ਮੀਟ ਸਭ ਤੋਂ ਜ਼ਿਆਦਾ ਅੰਮ੍ਰਿਤਸਰ 'ਚ ਹੀ ਖਾਂਦੇ ਆ। ਮੈਂ ਹਿਸਾਬ ਕਿਤਾਬ ਜਿਹਾ ਲਾਇਆ, ਜਿੰਨੀਆਂ ਇੱਥੇ ਨੌਨ ਵੈਜ ਵਾਲੀਆਂ ਦੁਕਾਨਾਂ, ਜਿੱਦਾਂ ਆਹ ਮੱਖਣ ਹੋ ਗਿਆ, ਕਿੰਨੀਆਂ ਹੀ ਆ ਜਿਹੜੀਆਂ ਮਤਲਬ ਖਤਰਨਾਕ ਹੀ ਆ। ਜਿੰਨਾ ਇੱਥੇ ਰੱਬ ਨੂੰ ਮੰਨਦੇ ਉਨਾ ਹੀ ਜ਼ਿਆਦਾ ਪਾਪ ਮੈਨੂੰ ਲੱਗਦਾ। ਬਾਕੀ ਤੁਸੀਂ ਦੱਸੋ ਤੁਹਾਡਾ ਕੀ ਵਿਚਾਰ ਆ, ਪਰ ਮੇਰਾ ਵਿਚਾਰ ਇਹ ਵਾ ਕਿ ਯਾਰ ਬਹੁਤ ਨੌਨ ਵੈਜ ਬਹੁਤ ਖਾਂਦੇ ਬੰਦੇ ਇੱਥੇ, ਖਤਰਨਾਕ ਲੈਵਲ ਵਾਲਾ।
ਤੇ ਬਾਈ ਅੰਮ੍ਰਿਤਸਰੋਂ ਪੱਟ ਕੇ ਗੱਡੀ ਸਿੱਧੀ ਲੈ ਆਂਦੀ ਆ ਜੰਡਿਆਲੇ ਟੋਲ ਦੇ ਲਾਗੇ ਰੋਡ ਕਲਾਂ ਢਾਬੇ ਤੇ। ਬਾਈ ਇੱਥੇ ਗੱਡੀ ਤਾਂ ਰੋਕੀ ਆ, ਰਾਤ ਦਾ 1 ਵੱਜ ਗਿਆ ਤੇ ਚੋਬਰਾਂ ਨੇ ਡਿਨਰ ਨਹੀਂ ਕੀਤਾ ਹੋਇਆ ਹਜੇ ਤੱਕ। ਤੇ ਰੋਡ ਕਲਾਂ ਢਾਬੇ ਸਭ ਤੋਂ ਪਹਿਲਾਂ ਰੋਕ ਕੇ ਤੇ ਕੀਤਾ ਮੂਤਰ ਵਿਸਰਜਨ। ਉਸ ਤੋਂ ਬਾਅਦ ਬਾਈ ਡਰਾਈਵਰ ਰੂਮ 'ਚ ਜਾ ਕੇ ਆਪਾਂ ਹੋ ਗਏ ਆ ਰੋਟੀ ਦੁਆਲੇ। ਬਾਈ ਰੋਟੀ ਪਾਣੀ ਖਾਣ ਤੋਂ ਬਾਅਦ ਸਫ਼ਰ ਆਪਾਂ ਦੁਬਾਰਾ ਤੋਂ ਕੰਟੀਨਿਊ ਕਰਨ ਲੱਗੇ ਆ। ਧੁੰਦ ਦਾ ਸ਼ੁਕਰ ਆ ਪਈ ਨਹੀਂ, ਨਹੀਂ ਤੇ ਜਿਹੜੇ ਹਿਸਾਬ ਨਾਲ ਪਾਰਕਿੰਗ 'ਚ ਦੇਖਣ ਨੂੰ ਲੱਗਦਾ ਸੀਗਾ, ਮੈਂ ਕਿਹਾ ਰੋਡ ਤੇ ਬਹੁਤ ਧੁੰਦ ਮਿਲਣੀ ਬਾਈ ਆਪਾਂ ਨੂੰ, ਪਰ ਬਚਾ ਹੀ ਰਿਹਾ। ਤੇ ਬਾਈ ਲੈ ਕੇ ਬਾਬੇ ਦਾ ਨਾਂ ਉੱਥੋਂ ਜਿਉਂ ਤੁਰੇ ਰਮਤੇ ਰਮਤੇ ਗੱਡੀ ਆਪਾਂ ਜਲੰਧਰ ਲੈ ਆਂਦੀ ਆ। ਤੇ ਹੁਣ ਜਾਣਾ ਵਾ ਸਿੱਧਾ ਸਟੈਂਡ ਤੇ ਜਿੱਥੇ ਆਪਣੀ ਰਾਣੀ ਸੁੰਦਰਾ ਖੜੀ ਆ। ਠੰਡ ਦਾ ਟਾਈਮ ਆ ਬਾਈ, ਡੀਜ਼ਲ ਵਾਲੀ ਗੱਡੀਆਂ 4-5 ਮਿੰਟ ਸਟਾਰਟ ਹੀ ਰਹਿੰਦੇ ਆ ਕਰੋ ਠੰਡ ਵਿੱਚ ਜਦੋਂ ਖੜੀ ਹੁੰਦੀ ਆ ਗੱਡੀ। ਤੇ ਬਾਕੀ ਬਾਈ ਸਤਿ ਸ੍ਰੀ ਅਕਾਲ, ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਓ, ਚੈਨਲ ਨੂੰ ਦੇਖ ਲਿਓ ਫੋਲੋ ਕੀਤਾ ਕਿ ਨਹੀਂ, ਤਾਂ ਜੋ ਇਦਾਂ ਦੀ ਵੀਡੀਓ ਤੁਹਾਨੂੰ ਦਿਖਦੀਆਂ ਰਹਿਣ ਤੁਹਾਡੀ ਫੀਡਬੈਕ 'ਚ। ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ, ਬੀ ਪੋਜ਼ਿਟਿਵ।